ਖਾ ਨਸ਼ੇੜੀਆਂ ਬੁੱਲ ਮੋਟੇ ਐ ਇਸ਼ਕ ਦੇ ਮਾਮਲੇ ਚ ਨਸੀਬ ਬੜੇ ਖੋਟੇ ਐ ਸਾਪਣ ਲਾ ਕੇ ਦੇਖ ਲਿਆ ਟਰੱਕ ਵਾਲਿਆ ਰੰਗ ਚਿੱਟਾ ਹੋਣਾ ਨਹੀਂ ਜਦ ਵੀ ਸ਼ੀਸ਼ਾ ਦੇਖਿਆ ਆਵਾਜ਼ ਆਈਏ ਤੂੰ ਕਵਲਿਆ ਬਹੁਤਾ ਸੋਹਣਾ ਨਹੀਂ ਹਮਲੀਆਂ ਵਰਗੀ ਚਾਲ ਐ ਨਾ ਸੋ ਰਹਿ ਨਾ ਤਾਲਾ ਸ਼ੁਕਰ ਐ ਮਾਂ ਪਿਓ ਦਾ ਕਦ ਮੇਰਾ ਬੋਣਾ ਨਹੀਂ ਯਦ ਵੀ ਸ਼ੀਸ਼ਾ ਦੇਖਿਆ ਹਾਕ ਪਈਆ ਬਹੁਤ ਸੋਹਣਾ ਨੇ ਪਿੰਡ ਮੇਰਾ ਖੰਡ ਹੈ ਗੋਤ ਮੇਰਾ ਮਾਨ ਹੈ ਦਿਲ ਮੇਰਾ ਚੰਗਾ ਅਥਰੀ ਜਵਾਨ ਹੈ ਨਾ ਬਹੁਤੀ ਖੁਸ਼ੀ ਮਨਾਉਣੀ ਹੈ ਨਾ ਭੀੜ ਪਏ ਰੋਣਾ ਨੇ ਯਦ ਵੀ ਸ਼ੀਸ਼ਾ ਦੇਖਿਆ ਸੱਚੀ ਉਹ ਲੱਗਿਆ ਵੀ ਉਹ ਕਮਲ ਬਹੁਤ ਸੋਹਣਾ ਨੇ ਵੈਸੇ ਬੰਦੇ ਸੋਹਣੇ ਵੀ ਨਹੀਂ ਹੁੰਦੇ ਖੂਬਸੂਰਤੀ ਸ਼ਬਦ ਦੀ ਔਰਤ ਲਈ ਬਣਿਆ